ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਸ਼ਹਾਦਤ ਸਫ਼ਰ ਨੂੰ ਅੱਗੇ ਤੋਰਦੇ ਹੋਏ ਆਓ ਆਪਾਂ ਕੋਟਲਾ ਨਿਹੰਗ ਖਾਂ ਤੋਂ ਜਿਸ ਵੇਲੇ ਗੁਰੂ ਸਾਹਿਬ ਆਪਣੇ ਸਾਥੀਆਂ ਸਮੇਤ ਚਾਲੇ ਮਾਰਦੇ ਨੇ ਤੇ ਪਿਆਰਿਓ, ਇਹਨਾਂ ਦੇ ਨਾਲ ਉਸ ਵੇਲੇ ਤਕਰੀਬਨ 40-42 ਸਿੰਘ ਰਹਿ ਜਾਂਦੇ ਨੇ, ਦੋ ਵੱਡੇ ਸਾਹਿਬਜ਼ਾਦੇ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੇ ਨਾਲ ਚਲੇ ਜਾਂਦੇ ਨੇ, ਗੁਰੂ ਕੇ ਮਹਿਲ ਦਿੱਲੀ ਵੱਲੇ ਚਲੇ ਜਾਂਦੇ ਨੇ। ਕੜਾਕੇ ਦੀ ਪਿਆਰਿਓ ਠੰਡ ਪੈ ਰਹੀ ਹੈ ਔਰ ਆਪ ਨੂੰ ਇਹ ਵੀ ਪਤਾ ਹੈ ਕਿ ਆਨੰਦਪੁਰ ਸਾਹਿਬ ਦੇ ਵਿੱਚ ਵੀ ਫਾਕੇ ਸਨ ਲੰਗਰ ਪਾਣੀ ਦੇ। ਅੱਗੇ ਵੀ ਚੱਲ ਕੇ ਤਕਰੀਬਨ ਫਾਕਿਆਂ ਵਾਲਾ ਹੀ ਕੰਮ ਚੱਲ ਰਿਹਾ ਸੀ। ਔਰ ਜਦੋਂ ਕੋਟਲਾ ਨਿਹੰਗ ਖਾਂ ਤੋਂ ਵਿਦਾ ਲੈ ਕੇ ਆਪ ਜੀ ਚਮਕੌਰ ਸਾਹਿਬ ਰਾਤ ਨੂੰ ਪਹੁੰਚਦੇ ਨੇ ਔਰ ਜਿਸ ਵੇਲੇ ਚਮਕੌਰ ਦੇ ਵਿੱਚ ਰਾਤ ਨੂੰ ਪਹੁੰਚ ਕੇ ਬੁੱਧੀ ਰਾਮ ਦੀ ਹਵੇਲੀ ਜਿਹੜੀ ਆ, ਉਹਦੇ ਨਾਲ ਸਤਿਗੁਰੂ ਗੱਲ ਕਰਦੇ ਨੇ। ਗੁਰੂ ਸਾਹਿਬ ਨੂੰ ਬੁੱਧੀ ਰਾਮ ਕਹਿੰਦੇ ਨੇ ਕਿ ਬਾਹਰ ਜਿਹੜੀ ਹਵੇਲੀ ਆ, ਉਹਦੇ ਵਿੱਚ ਤੁਸੀਂ ਆਪਣਾ ਟਿਕਾਣਾ ਕਰ ਲਓ। ਜਿਸ ਵੇਲੇ ਉੱਥੇ ਪਹੁੰਚਦੇ ਨੇ ਗੁਰੂ ਸਾਹਿਬ, ਪਿਆਰਿਓ, ਉਸੇ ਵੇਲੇ ਘੇਰਾ ਸ਼ਾਹੀ ਫੌਜਾਂ ਦਾ ਚਾਰ ਚੁਫੇਰੇ ਪੈ ਜਾਂਦਾ ਹੈ। ਪਿੱਛਾ ਕਰਦੀਆਂ ਫੌਜਾਂ ਉੱਥੋਂ ਤੱਕ ਪਹੁੰਚ ਜਾਂਦੀਆਂ ਨੇ। ਹੁਣ ਰਾਤ ਨੂੰ ਜਿਸ ਵੇਲੇ ਸਿੰਘ ਵਿਸ਼ਰਾਮ ਕਰਦੇ ਨੇ, ਘੋੜਿਆਂ ਦੀਆਂ ਕਾਠੀਆਂ ਪਿਆਰਿਓ ਸਿਰਹਾਣੇ ਬਣਾਏ ਨੇ, ਜਿਹੜੇ ਤਾਰੂ ਹੁੰਦੇ ਨੇ ਘੋੜਿਆਂ ਤੇ ਪਾਉਣ ਵਾਲੇ, ਉਹਨਾਂ ਦੇ ਉੱਪਰ ਲੰਮੇ ਪਏ ਨੇ, ਉੱਪਰ ਕੋਈ ਕੱਪੜਾ ਨਹੀਂ ਲੈਣ ਵਾਲਾ, ਇਤਨੀ ਠੰਡ ਦੇ ਵਿੱਚ ਲੱਤਾਂ ਇਕੱਠੀਆਂ ਕਰਕੇ ਪਏ ਨੇ। ਸਾਹਿਬਜ਼ਾਦੇ ਵੀ ਆਰਾਮ ਫਰਮਾ ਰਹੇ ਨੇ। ਗੁਰੂ ਸਾਹਿਬ ਚਹਿਲ ਕਦਮੀ ਕਰਦੇ ਘੁੰਮ ਰਹੇ ਨੇ, ਦੇਖ ਰਹੇ ਨੇ, ਆਪਣੇ ਸਿੰਘਾਂ ਵੱਲੇ ਵੇਖਦੇ ਨੇ, ਕਦੀ ਕਦੀ ਜੀਤ ਸਿੰਘ ਤੇ ਜੁਝਾਰ ਸਿੰਘ ਵੱਲੇ ਵੇਖਦੇ ਨੇ ਕਿ ਜਿਤਨਾ ਵੱਡਾ ਘੇਰਾ ਚਾਰ ਚੁਫੇਰੇ ਪੈ ਚੁੱਕਾ ਹੈ, ਕੱਲ੍ਹ ਨੂੰ ਇਹ ਸਿੰਘ ਪਿਆਰੇ, ਇਹ ਦੋਵੇਂ ਬੱਚੇ ਨਹੀਂ ਮਿਲਣੇ। ਪਿਆਰਿਓ, ਰਾਤ ਸਾਰੀ ਸਤਿਗੁਰੂ ਜਾ ਕੇ ਬਿਤਾਉਂਦੇ ਨੇ ਔਰ ਸਵੇਰੇ ਸਿੰਘਾਂ ਦੀਆਂ ਡਿਊਟੀਆਂ ਲੱਗ ਜਾਂਦੀਆਂ। ਅੱਠ ਟੋਲੀਆਂ ਸਿੰਘਾਂ ਦੀਆਂ ਬਣਦੀਆਂ ਨੇ ਪਿਆਰਿਓ, ਪੰਜਾਂ ਪੰਜਾਂ ਸਿੰਘਾਂ ਦੀਆਂ। ਇਹਨਾਂ ਦੇ ਵਿੱਚੋਂ ਹੀ ਦੋ ਸਿੰਘ, ਮੋਦਨ ਸਿੰਘ ਤੇ ਕਾਠਾ ਸਿੰਘ, ਇਹ ਗੇਟ ਦੀ ਰਖਵਾਲੀ ਕਰਦੇ ਨੇ। ਬਾਕੀ ਸਾਰੇ ਸਿੰਘ ਗੜ੍ਹੀ ਦੇ ਵਿੱਚ ਆਰਾਮ ਦੇ ਨਾਲ ਆਪਣੀ ਤਿਆਰੀ ਦੇ ਵਿੱਚ ਲੱਗੇ ਹੋਏ ਨੇ। ਗੁਰੂ ਸਾਹਿਬ ਉੱਚੀ ਜਿਹੜੀ ਮਮਟੀ ਬਣੀ ਹੈ ਉਹਦੇ ਵਿੱਚ ਨੇ, ਬਾਕੀ ਸਿੰਘ ਵੀ ਉਹਨਾਂ ਦੇ ਨਾਲ ਨੇ। ਪਿਆਰਿਓ, ਸਵੇਰੇ ਜਿਸ ਵੇਲੇ ਨਗਾਰਾ ਵੱਜਾ, ਉਧਰ ਉਧਰ ਹੀ ਇੱਧਰ ਵੀ ਸ਼ਬਦ ਪੜ੍ਹਨੇ ਸ਼ੁਰੂ ਹੋਏ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਧਾਓ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨ ਛੋਡੇ ਖੇਤ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮਰਿ ਜਾਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਣ ਨ ਕੀਜੇ। ਪਿਆਰਿਓ, ਸਵੇਰ ਦਾ ਦਿਨ ਜਿਸ ਵੇਲੇ ਚੜ੍ਹਿਆ, 8 ਤਰੀਕ ਦਾ, 8 ਪੋਹ, ਅੰਮ੍ਰਿਤ ਵੇਲੇ ਉਧਰੋਂ ਉਧਰੀ ਨਗਾਰੇ ਵੱਜੇ ਨੇ, ਸਿੰਘਾਂ ਨੇ ਜੈਕਾਰੇ ਛੱਡਣੇ ਸ਼ੁਰੂ ਕਰ ਦਿੱਤੇ। ਹੁਣ ਪੰਜਾਂ ਸਿੰਘਾਂ ਦਾ ਜਥਾ ਸਤਿਗੁਰੂ ਭੇਜਦੇ ਨੇ, ਰਣ ਤੱਤੇ ਦੇ ਵਿੱਚ ਜਾ ਕੇ ਆਪਣੇ ਜੌਹਰ ਵਿਖਾਉਂਦੇ ਨੇ ਔਰ ਕਈਆਂ ਸ਼ਾਹੀ ਫੌਜਾਂ ਦੇ ਸਿਪਾਹੀਆਂ ਨੂੰ ਢੇਰ ਲਾ ਕੇ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਆ। ਫਿਰ ਦੂਜਾ ਜਥਾ ਜਾਂਦਾ ਪਿਆਰਿਓ, ਉਹ ਵੀ ਇਸੇ ਤਰ੍ਹਾਂ ਹੀ ਆਪਣੇ ਜੌਹਰ ਵਿਖਾਉਂਦੇ ਹੋਏ, ਪਤਾ ਹੈ ਕਿ ਸ਼ਹੀਦੀ ਤੋਂ ਅੱਗੇ ਹੋਰ ਕੋਈ ਗੱਲ ਨਹੀਂ, ਸ਼ਹੀਦੀ ਪ੍ਰਾਪਤ ਕਰਦੇ ਨੇ ਆਹੂ ਲਾਹ ਕੇ। ਜਿਸ ਵੇਲੇ ਤੀਜੇ ਜਥੇ ਦੀ ਵਾਰੀ ਆਉਂਦੀ ਹੈ, ਉਸ ਵੇਲੇ ਸਾਹਿਬਜ਼ਾਦਾ ਅਜੀਤ ਸਿੰਘ ਗੁਰੂ ਸਾਹਿਬ ਦੇ ਅੱਗੇ ਸਾਹਮਣੇ ਖੜ੍ਹੇ ਹੋ ਕੇ ਬੇਨਤੀ ਕਰਦੇ ਨੇ, ਸਤਿਗੁਰੂ ਜੀ, ਬਖਸ਼ਿਸ਼ ਕਰੋ, ਮੈਨੂੰ ਜੰਗ ਵਿੱਚ ਜਾਣ ਦੀ ਆਗਿਆ ਦਿਓ।
ਗੁਰੂ ਸਾਹਿਬ ਬੜੇ ਖੁਸ਼ ਹੋਏ, ਜੱਫੀ ਦੇ ਵਿੱਚ ਲਿਆ, ਜੱਫੀ ਦੇ ਵਿੱਚ ਲੈ ਕੇ ਲਾਡ ਪਿਆਰ ਕੀਤਾ। ਕਹਿਣ ਲੱਗੇ, "ਅਜੀਤ ਸਿੰਘਾ, ਅਗਰ ਮੈਂ ਕਹਿੰਦਾ ਤੇ ਲੋਕਾਂ ਨੇ ਗੱਲ ਬਣਾਉਣੀ ਸੀ ਕਿ ਆਪਣੇ ਪੁੱਤਰਾਂ ਨੂੰ ਮਰਨ ਵਾਸਤੇ ਅੱਗੇ ਤੋਰ ਰਿਹਾ ਹੈ। ਇਹ ਜਿਹੜਾ ਤੂੰ ਕੀਤਾ ਹੈ, ਬਹੁਤ ਵਧੀਆ ਕੀਤਾ ਹੈ।" 17 ਸਾਲ ਦੀ ਉਮਰ ਹੈ ਅਜੀਤ ਸਿੰਘ ਦੀ। ਪਹਿਲਾਂ ਵੀ ਪਿਆਰਿਓ ਇਹ ਜੰਗਾਂ ਦੇ ਵਿੱਚ ਹਿੱਸੇ ਲੈ ਚੁੱਕਾ ਹੈ। ਪੰਜਾਂ ਸਿੰਘਾਂ ਦੀ ਇਹਦੇ ਨਾਲ ਡਿਊਟੀ ਲੱਗੀ ਹੈ। ਪੰਜ ਸਿੰਘ ਭਾਈ ਅਜੀਤ ਸਿੰਘ ਦੇ ਨਾਲ ਜਦੋਂ ਗੇਟ ਤੇ ਜਾਂਦੇ ਨੇ, ਪਿਆਰਿਓ, ਕਾਠਾ ਸਿੰਘ ਹੋਣੀਂ ਜਾਣ ਨਹੀਂ ਦਿੰਦੇ ਤੇ ਬੜੇ ਖੁਸ਼ ਹੋ ਕੇ ਅਜੀਤ ਸਿੰਘ ਕਹਿੰਦੇ, "ਨਹੀਂ, ਗੁਰੂ ਸਾਹਿਬ ਦਾ ਹੁਕਮ ਹੈ, ਬੂਹਾ ਖੋਲ੍ਹੋ।" ਜੈਕਾਰੇ ਲਾਉਂਦੇ ਬਿਜਲੀ ਦੀ ਫੁਰਤੀ ਦੇ ਨਾਲ ਵੈਰੀਆਂ ਤੇ ਜਾ ਕੇ ਪਿਆਰਿਓ ਟੁੱਟ ਪਏ। ਹੁਣ ਉਧਰ ਵੈਰੀਆਂ ਦੇ ਵਿੱਚ ਪਤਾ ਲੱਗਾ ਕਿ ਅਜੀਤ ਸਿੰਘ ਗੁਰੂ ਗੋਬਿੰਦ ਸਿੰਘ ਜੀ ਦਾ ਵੱਡਾ ਲੜਕਾ ਜੰਗ ਵਿੱਚ ਲੜਨ ਵਾਸਤੇ ਆ ਰਿਹਾ ਹੈ। ਇਨਾਮ ਪਾਉਣ ਦੀ ਖਾਤਰ ਵੱਧ ਤੋਂ ਵੱਧ ਅੱਗੇ ਹੋ ਕੇ ਲੜਦੇ ਨੇ ਔਰ ਬੜੀ ਘਮਸਾਨ ਦੀ ਜੰਗ ਹੁੰਦੀ ਹੈ। ਔਰ ਜਿਸ ਵੇਲੇ ਲੜਦਿਆਂ ਲੜਦਿਆਂ ਅਜੀਤ ਸਿੰਘ ਦਾ ਜਿਹੜਾ ਬਰਛਾ ਸੀ, ਫਰਸ਼ਾ ਵੀ ਕਹਿ ਦਿੰਦੇ ਨੇ, ਬਰਛਾ ਵੀ ਕਹਿ ਦਿੰਦੇ ਨੇ, ਇੱਕ ਮੁਗਲ ਦੇ ਸੰਜੋਅ ਨੂੰ ਪਾੜਦਾ ਹੈ, ਉਹਦੇ ਵਿੱਚ ਦੀ ਨਿਕਲ ਜਾਂਦਾ ਹੈ। ਔਰ ਜਿਸ ਵੇਲੇ ਪਿਛਾਂਹ ਨੂੰ ਖਿੱਚਦਾ ਹੈ ਤੇ ਫਲ ਵੱਖਰਾ ਹੋ ਜਾਂਦਾ ਪਿਆਰਿਓ, ਸੋਟਾ ਰਹਿ ਜਾਂਦਾ ਹੈ। ਹੁਣ ਉਹ ਸੋਟਾ ਉੱਥੇ ਛੱਡ ਕੇ ਤਲਵਾਰ ਧੂਹ ਲੈਂਦਾ ਹੈ। ਤਲਵਾਰ ਧੂਹ ਕੇ ਦੁਸ਼ਮਣਾਂ ਦੇ ਉੱਤੇ ਆਹੂ ਲਾਹੁੰਦਾ, ਦੁਸ਼ਮਣ ਵੀ ਘੇਰਾ ਬਣਾ ਕੇ ਚਾਰ ਚੁਫੇਰੇ ਅਜੀਤ ਸਿੰਘ ਤੇ ਵਾਰ ਕਰਦੇ ਨੇ। ਪਿਆਰਿਓ, 397 ਵਾਰ ਅਜੀਤ ਸਿੰਘ ਦੇ ਸਰੀਰ ਤੇ ਹੋਏ ਨੇ। ਇਹ ਸਭ ਤੋਂ ਵੱਡਾ ਯਾਨੀ ਕਿ ਜ਼ਖਮਾਂ ਦਾ ਭੰਡਾਰਾ ਹੈ, ਇੰਨੇ ਜ਼ਖਮ ਅਜੇ ਤੱਕ ਕਿਸੇ ਦੇ ਸਰੀਰ ਤੇ ਨਹੀਂ ਹੋਏ। ਅਖੀਰ ਜਿਸ ਵੇਲੇ ਸਮਝ ਪੈਂਦੀ ਹੈ ਕਿ ਹੁਣ ਅੰਤ ਆ, ਫਿਰ ਉਹ ਗੁਰੂ ਸਾਹਿਬ ਵੱਲੇ ਆਪਣਾ ਮੁਖ ਘੁਮਾਉਂਦੇ ਨੇ ਔਰ ਪਿੱਛੋਂ ਇੱਕ ਨੇਜਾ ਉਹਨਾਂ ਦੇ ਆਰ ਪਾਰ ਹੋ ਜਾਂਦਾ ਹੈ। ਫਤਿਹ ਬੁਲਾ ਕੇ ਉੱਥੇ ਡਿੱਗ ਪੈਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉੱਚੀ ਅਟਾਰੀ ਤੇ ਚੜ੍ਹ ਕੇ ਜੈਕਾਰੇ ਲਾਉਂਦੇ ਨੇ। ਪਿਆਰਿਓ, ਜਿਸ ਵੇਲੇ ਹਜ਼ਰਤ ਮੁਹੰਮਦ 3000 ਫੌਜ ਲੈ ਕੇ ਕਰਬਲਾ ਦੇ ਮੈਦਾਨ ਦੇ ਵਿੱਚ ਆਉਂਦਾ ਹੈ ਔਰ ਦੂਜੇ ਬੰਨੇ 5000 ਫੌਜ ਹੈ, ਕੁਰਲਾ ਉੱਠਦਾ ਹੈ, ਅੱਲਾ ਦੇ ਅੱਗੇ ਰੋ ਪੈਂਦਾ ਹੈ ਕਿ ਉਧਰ 5000, ਮੇਰੇ 3000, ਸਾਡਾ ਕੀ ਮੁਕਾਬਲਾ ਹੈ? ਤੇ ਪਿਆਰਿਓ, ਇੱਧਰ ਵੇਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, 40-42 ਸਿੰਘ ਨੇ, 10 ਲੱਖ ਦਾ ਘੇਰਾ ਹੈ, ਪੁੱਤਰ ਸ਼ਹੀਦੀ ਪਾ ਗਿਆ ਹੈ, ਉੱਚੀ ਅਟਾਰੀ ਤੇ ਚੜ੍ਹ ਕੇ ਜੈਕਾਰੇ ਬੁਲਾਉਂਦੇ ਨੇ। ਨਾਲ ਦੇ ਸਿੰਘ ਵੀ ਸ਼ਹੀਦੀਆਂ ਪਾ ਗਏ। ਇਸ ਵੇਲੇ ਦੁਪਹਿਰ ਤੱਕ ਦਾ ਸਮਾਂ ਆ ਗਿਆ ਜੰਗ ਲੜਦਿਆਂ ਲੜਦਿਆਂ। ਇਸ ਵੇਲੇ ਬਾਬਾ ਜੁਝਾਰ ਸਿੰਘ ਵੀ ਸਤਿਗੁਰੂ ਦੇ ਅੱਗੇ ਪੇਸ਼ ਹੋ ਕੇ ਜੰਗ 'ਚ ਜਾਣ ਦੀ ਇਜਾਜ਼ਤ ਮੰਗਦਾ ਹੈ। ਸਤਿਗੁਰੂ ਆਪਣੇ ਹੱਥੀਂ ਕਲਗੀ ਜਗ੍ਹਾ ਸਜਾਉਂਦੇ ਨੇ, ਸ਼ਸਤਰ ਪਹਿਨਾਉਂਦੇ ਨੇ, ਤਿਆਰ ਬਰ ਤਿਆਰ ਕਰਕੇ ਭੇਜਦੇ ਨੇ। ਔਰ ਇਹਦੇ ਨਾਲ ਵੀ ਪੰਜ ਸਿੰਘਾਂ ਦਾ ਜਥਾ ਜੰਗ ਦੇ ਵਿੱਚ ਜਾਂਦਾ। ਪਿਆਰਿਓ, ਉਸੇ ਤਰ੍ਹਾਂ ਹੀ ਅਜੀਤ ਸਿੰਘ ਵਾਂਗੂੰ ਦੁਸ਼ਮਣਾਂ ਦੇ ਆਹੂ ਲਾਹੁੰਦੇ ਨੇ, ਜਿੱਧਰ ਨੂੰ ਪੈਂਦੇ ਨੇ ਬਿਜਲੀ ਦੀ ਫੁਰਤੀ ਵਾਂਗ ਪੈਂਦੇ ਨੇ। ਔਰ ਦੁਸ਼ਮਣ ਵੀ ਦੇਖ ਰਿਹਾ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ, ਇਹਨੂੰ ਮੈਂ ਸ਼ਹੀਦ ਕਰਾਂਗਾ। ਦੂਜਾ ਕਹਿੰਦਾ ਮੈਂ ਸ਼ਹੀਦ ਕਰਾਂਗਾ। ਕੁਝ ਇਤਿਹਾਸਕਾਰ ਬੜਾ ਗਲਤ ਲਿਖਦੇ ਨੇ ਕਿ ਜੁਝਾਰ ਸਿੰਘ ਨੂੰ ਤੇਹ ਲੱਗ ਗਈ, ਜੁਝਾਰ ਸਿੰਘ ਨੇ ਪਾਣੀ ਮੰਗਿਆ, ਪਾਣੀ ਪੀਣ ਵਾਸਤੇ ਆਏ ਔਰ ਗੁਰੂ ਸਾਹਿਬ ਨੇ ਕਿਹਾ, ਇੱਥੇ ਤੇਰੇ ਵਾਸਤੇ ਪਾਣੀ ਨਹੀਂ। ਪਿਆਰਿਓ, ਐਸਾ ਕਦੀ ਨਹੀਂ ਹੁੰਦਾ। ਜੰਗ ਯੁੱਧ ਲੜਦਿਆਂ ਹੋਇਆਂ ਕੋਈ ਕਹਿ ਦੇਵੇ ਕਿ ਮੈਂ ਪਾਣੀ ਪੀਣ ਚੱਲਿਆ, ਐਸਾ ਹੁੰਦਾ? ਸਕੂਲੋਂ ਆਉਂਦੇ ਚਾਰ ਬੱਚੇ ਰਾਹ ਦੇ ਵਿੱਚ ਲੜ ਪੈਣ ਕਿਤੇ, ਫੱਟੀ ਟੁੱਟ ਜਾਵੇ ਇੱਕ ਦੀ, ਕਹਿ ਦੇਵੇ, "ਖਲੋ ਜਾਓ ਯਾਰ, ਮੈਂ ਘਰੋਂ ਫੱਟੀ ਲੈ ਆਵਾਂ, ਫੇਰ ਲੜਦੇ ਆਂ।" ਕਦੀ ਨਹੀਂ ਹੁੰਦਾ। ਕਹਿਣ ਦਾ ਭਾਵ ਜੰਗ ਦੇ ਵਿੱਚ ਵਧ ਵਧ ਕੇ ਲੜਦੇ ਨੇ ਔਰ ਉਸ ਵੇਲੇ ਕੋਈ ਪਾਣੀ ਪੀਣ ਦਾ ਮਤਲਬ ਨਹੀਂ ਤੇ ਕੋਈ ਵਾਪਸ ਆਉਣ ਦਾ ਮਤਲਬ ਨਹੀਂ। ਇਸੇ ਤਰ੍ਹਾਂ ਹੀ ਲੜਦੇ ਲੜਦੇ ਜੁਝਾਰ ਸਿੰਘ ਵੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਔਰ ਜਿਸ ਵੇਲੇ ਜੁਝਾਰ ਸਿੰਘ ਸ਼ਹੀਦੀ ਪਾਉਂਦੇ ਨੇ, ਗੁਰੂ ਸਾਹਿਬ ਫੇਰ ਉੱਚੀ ਅਟਾਰੀ ਦੇ ਉੱਤੇ ਚੜ੍ਹ ਕੇ ਜੈਕਾਰੇ ਛੱਡਦੇ ਨੇ, ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ, ਸੱਚੇ ਪਾਤਸ਼ਾਹ, ਤੇਰੀ ਅਮਾਨਤ ਤੈਨੂੰ ਸੌਂਪ ਦਿੱਤੀ, ਹੁਣ ਮੈਂ ਸੁਰਖਰੂ ਹਾਂ।
ਜੋ ਮੈਂ ਬਚਨ ਸਿੰਘਾਂ ਦੇ ਨਾਲ ਕੀਤੇ ਸੀ, ਮੈਂ ਉਹਨਾਂ ਤੇ ਖਰਾ ਉਤਰ ਰਿਹਾ ਹਾਂ। ਮੈਂ ਆਪਣਾ ਸਰਬੰਸ ਕਿਹਾ ਸੀ, ਪਿਤਾ ਪਹਿਲਾਂ ਵਾਰਿਆ, ਦੋ ਪੁੱਤਰ ਵੀ ਵਾਰ ਦਿੱਤੇ ਨੇ, ਬਾਕੀ ਛੋਟੇ ਪੁੱਤਰਾਂ ਦਾ ਤੇ ਮਾਤਾ ਗੁਜਰ ਕੌਰ ਦਾ ਅਜੇ ਪਤਾ ਨਹੀਂ ਕਿੱਥੇ ਨੇ। ਸੋ ਕਹਿਣ ਦਾ ਭਾਵ ਕਿ ਪੁੱਤਰ ਦੀ ਬਹਾਦਰੀ ਨੂੰ ਗੁਰੂ ਸਾਹਿਬ ਗੜ੍ਹੀ ਦੀ ਕੰਧ ਤੇ ਖੜ੍ਹੇ ਹੋ ਕੇ ਵੇਖ ਰਹੇ ਸੀ ਔਰ ਜਿਸ ਵੇਲੇ ਯੁੱਧ ਦੇ ਵਿੱਚ ਇਹ ਵੀ ਸ਼ਹੀਦ ਹੋ ਗਏ ਔਰ ਸੰਸਾਰ ਵਿੱਚ ਕੋਈ ਵੀ ਰਹਿਬਰ ਬਾਦਸ਼ਾਹ ਅਜਿਹਾ ਨਹੀਂ ਹੋਇਆ ਜਿਸ ਨੇ ਮਜ਼ਲੂਮਾਂ ਦੀ ਰਾਖੀ ਖਾਤਰ ਆਪਣੇ ਹੱਥੀਂ ਪਿਤਾ ਨੇ ਪੁੱਤਰਾਂ ਨੂੰ ਸ਼ਹੀਦੀ ਵੱਲ ਤੋਰਿਆ ਹੋਵੇ। ਦੋਵੇਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਪਿੱਛੋਂ ਦਸ਼ਮੇਸ਼ ਪਿਤਾ ਨੇ ਸ਼ੁਕਰਾਨਾ ਕੀਤਾ, ਧੰਨ ਭਾਗ ਮੇਰੇ, ਇਹ ਅੱਲਾ ਦੀ ਅਮਾਨਤ ਸੀ, ਉਹਨਾਂ ਨੂੰ ਸਾਂਭ ਕੇ ਮੈਦਾਨੇ ਜੰਗ ਤੋਂ ਸੁਰਖਰੂ ਹੋ ਕੇ ਜਾ ਰਿਹਾ। ਚਮਕੌਰ ਦੀ ਅਸਾਵੀਂ ਜੰਗ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਸਮੇਤ ਸ਼ਾਮ ਤੱਕ 35-36 ਸਿੰਘ ਸ਼ਹੀਦੀਆਂ ਪਾ ਗਏ ਔਰ ਇਸ ਧਰਤੀ ਤੇ ਪਵਿੱਤਰ ਸਥਾਨ ਬਣਿਆ ਹੈ। ਸ਼ਹਾਦਤ ਦੇ ਇਤਿਹਾਸ ਦੀ ਸ਼ਾਹੀ ਭਰਦੀ ਹੈ। ਕਵੀ ਅੱਲਾ ਯਾਰ ਖਾਨ ਨੇ ਇਸ ਧਰਤੀ ਨੂੰ ਬਹੁਤ ਸਤਿਕਾਰ ਦਿੱਤਾ ਹੈ। बस एक हिंद में तीर्थ है यात्रा के लिए, कटाए बाप ने बच्चे जहाँ खुदा के लिए। चमक है मेहर की चमकौर तेरे यरों में, यहीं से बन के सितारे गए शमा के लिए। ਸੋ ਪਿਆਰਿਓ, ਬੜੀ ਵੱਡੀ ਦਾਸਤਾਂ ਹੈ। ਰਾਤ ਦਾ ਸਮਾਂ ਹੋਇਆ, ਜੰਗ ਸਮਾਪਤ ਹੋਈ। ਇੱਥੇ ਭਾਈ ਜੀਵਨ ਸਿੰਘ ਜੀ, ਉਹਨਾਂ ਨੇ ਸਤਿਗੁਰੂ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਹੁਣ ਤੁਸੀਂ ਇੱਥੋਂ ਨਿਕਲ ਜਾਓ, ਤੁਸੀਂ ਜਾਓਗੇ ਤੇ ਬਾਅਦ ਵਿੱਚ ਖਾਲਸਾ ਪੰਥ ਹੋਰ ਸਾਜਿਆ ਜਾਏਗਾ। ਤੁਸੀਂ ਸ਼ਹੀਦੀ ਪ੍ਰਾਪਤ ਕਰ ਗਏ, ਖਾਲਸੇ ਦਾ ਨਾਮੋ ਨਿਸ਼ਾਨ ਨਹੀਂ ਰਹਿਣਾ। ਗੁਰੂ ਸਾਹਿਬ ਇਸ ਗੱਲ ਨੂੰ ਨਹੀਂ ਮੰਨਦੇ ਔਰ ਇਸ ਫੇਰੇ ਫਿਰ ਦਇਆ ਸਿੰਘ ਜੀ, ਮਾਨ ਸਿੰਘ ਜੀ, ਧਰਮ ਸਿੰਘ ਜੀ ਤੇ ਜੀਵਨ ਸਿੰਘ ਜੀ ਤੇ ਇੱਕ ਸਿੰਘ ਹੋਰ ਹੈ, ਉਹ ਪੰਜ ਸਿੰਘ ਇਕੱਤਰ ਹੋ ਕੇ ਗੁਰੂ ਸਾਹਿਬ ਦੇ ਅੱਗੇ ਬੇਨਤੀ ਕਰਦੇ ਨੇ। ਜਦੋਂ ਨਹੀਂ ਸੁਣਦੇ, ਫਿਰ ਕਹਿੰਦੇ ਕਿ ਠੀਕ ਹੈ, ਆਪ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਪੰਜਾਂ ਵਿੱਚ ਪਰਮੇਸ਼ਰ ਹੈ, ਫਿਰ ਅਸੀਂ ਹੁਕਮ ਲਾਉਂਦੇ ਹਾਂ, ਤੁਸੀਂ ਇੱਥੋਂ ਛੱਡ ਕੇ ਜਾਓ। ਕਹਿੰਦੇ ਜਾਵਾਂਗੇ, ਠੀਕ ਹੈ, ਤੁਹਾਡਾ ਮੰਨ ਲੈਂਦੇ ਹਾਂ, ਪਰ ਜਿਸ ਵੇਲੇ ਅਸੀਂ ਜਾਵਾਂਗੇ, ਅਸੀਂ ਤਾੜੀ ਮਾਰ ਕੇ ਜਾਵਾਂਗੇ, ਦੁਸ਼ਮਣਾਂ ਦੇ ਵਿੱਚੋਂ ਲੰਘਦੇ ਜਾਵਾਂਗੇ। ਭਾਈ ਮਾਨ ਸਿੰਘ ਤੇ ਧਰਮ ਸਿੰਘ ਦੇ ਨਾਲ ਗੱਲਬਾਤ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਹੁਕਮ ਕੀਤਾ ਕਿ ਤਾਰੇ ਦੀ ਐਸ ਸੇਧ ਦੇ ਉੱਤੇ ਤੁਸੀਂ ਫਲਾਣੀ ਜਗ੍ਹਾ ਤੇ ਮਿਲਣਾ ਹੈ ਔਰ ਇੱਥੋਂ ਮੈਂ ਸਾਹਮਣਿਓਂ ਨਿਕਲਾਂਗਾ, ਤੁਸੀਂ ਦੋ ਸਾਈਡਾਂ ਤੋਂ ਪਾਸੇ ਤੋਂ ਨਿਕਲਣਾ ਹੈ। ਜਿਸ ਵੇਲੇ ਇਹਨਾਂ ਗਾਜ਼ੀਆਂ ਦੇ ਵਿੱਚ ਕਰ ਜਾਵਾਂਗੇ, ਬੋਲੇ ਸੋ ਨਿਹਾਲ ਦੇ ਜੈਕਾਰੇ ਲਾਵਾਂਗੇ ਔਰ ਜੈਕਾਰੇ ਗਜਾਉਂਦੇ ਹੋਏ ਜਦੋਂ ਅੱਗੇ ਜਾਵਾਂਗੇ ਤੇ ਫੇਰ ਰੰਗਣਾ ਵੇਖਿਓ ਜੇ ਜੰਗ ਦੀ। ਸੋ ਪਿਆਰਿਓ, ਇਸੇ ਤਰ੍ਹਾਂ ਹੀ ਕੀਤਾ। Guru ਸਾਹਿਬ ਨੇ ਤਾੜੀ ਮਾਰੀ, ਦੁਸ਼ਮਣਾਂ ਦੇ ਵਿੱਚ ਵੜ ਗਏ, ਉੱਚੀ ਉੱਚੀ ਜੈਕਾਰੇ ਲਾਏ, ਖਲਬਲੀ ਮਚ ਗਈ। ਹੁਣ ਦੁਸ਼ਮਣ ਆਪਸ ਵਿੱਚ ਲੜਨਾ ਸ਼ੁਰੂ ਹੋ ਗਏ। ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਕਿੱਧਰੋਂ ਕੋਈ ਕੌਣ ਆ ਗਿਆ ਹੈ, ਕਿੱਧਰ ਜਾ ਰਿਹਾ ਹੈ। ਉੱਥੇ ਜੰਗ ਦਾ ਮਾਹੌਲ ਦੁਬਾਰਾ ਬਣ ਗਿਆ। ਇੱਥੋਂ Guru ਸਾਹਿਬ ਅੱਗੇ ਨਿਕਲ ਜਾਂਦੇ ਨੇ ਔਰ ਭਾਈ ਮਾਨ ਸਿੰਘ ਹੋਣੀ ਵੀ ਬਾਅਦ ਦੇ ਵਿੱਚ ਨਿਕਲਦੇ ਨੇ ਤੇ ਫਿਰ ਜਾ ਕੇ ਅੱਗੇ ਮਿਲਦੇ ਨੇ। ਇੱਥੋਂ ਥੋੜ੍ਹੀ ਦੂਰੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਕ ਨਗਰ ਦੇ ਵਿੱਚ ਜਾਂਦੇ ਨੇ, ਜਿੱਥੇ ਕਿ ਮਸੰਦ ਸੀ। ਉਸ ਦਾ ਸੇਵਾਦਾਰ ਵੇਖ ਕੇ ਬੜਾ ਖੁਸ਼ ਹੁੰਦਾ Guru ਸਾਹਿਬ ਨੂੰ। ਕਹਿਣ ਲੱਗਾ, ਸਤਿਗੁਰੂ ਸੱਚੇ ਪਾਤਸ਼ਾਹ, ਤੁਹਾਡੇ ਦਰਸ਼ਨ ਹੋਏ, ਮੇਰੀ 84 ਕੱਟੀ ਗਈ। ਜਾ ਕੇ ਆਪਣੇ ਮਾਲਕ ਨੂੰ ਦੱਸਦਾ ਹੈ। ਮਾਲਕ ਚੁਬਾਰੇ ਦੇ ਉੱਤੇ ਬੈਠਾ ਹੈ। ਕਹਿਣ ਲੱਗਾ, ਮਰਵਾਉਣਾ ਈ, Guru ਗੋਬਿੰਦ ਸਿੰਘ ਆਪਣੇ ਘਰ ਆ ਗਿਆ, ਮੁਗਲ ਫੌਜ ਆਪਣਾ ਘਾਣ ਬੱਚਾ ਘਾਣ ਪੀੜ ਦੇਗੀ। ਜਾ, ਜਾ ਕੇ ਕਹਿ ਦੇ Guru ਗੋਬਿੰਦ ਸਿੰਘ ਜੀ ਨੂੰ ਕਿ ਮੈਂ ਨਹੀਂ ਉਹਨਾਂ ਨੂੰ ਜਾਣਦਾ, ਤੁਸੀਂ ਅੱਗੇ ਚਲੇ ਜਾਵੋ। ਸੁਣ ਉਹਨਾਂ ਪਹਿਲਾਂ ਹੀ ਲਿਆ ਸੀ। ਜਿਸ ਵੇਲੇ ਉਹਦੇ ਨੌਕਰ ਨੇ ਆਣ ਕੇ Guru ਸਾਹਿਬ ਕੋਲ ਗੱਲ ਕਰਨ ਲੱਗਾ, Guru ਸਾਹਿਬ ਹੱਸ ਕੇ ਕਹਿਣ ਲੱਗੇ, ਕਹਿੰਦੇ ਕੋਈ ਗੱਲ ਨਹੀਂ, ਜਦੋਂ ਸਮਾਂ ਆਉਂਦਾ ਉਦੋਂ ਇਸੇ ਤਰ੍ਹਾਂ ਹੀ ਹੁੰਦਾ ਹੈ। ਇਸ ਤੋਂ ਅੱਗੇ ਪਿਆਰਿਓ, Guru ਸਾਹਿਬ ਨਿਕਲ ਕੇ ਇੱਕ ਉਹ ਟਿੰਡ ਜਿਹੜੀ ਸੀ, ਇੱਥੇ ਜਿਹੜੀ ਪਿਆਰਿਓ ਟਿੰਡ ਦੀ ਗੱਲ ਆਉਂਦੀ, ਜਿਹੜੀ ਟਿੰਡ ਤੇ ਸਿਰਹਾਣਾ ਲਾਇਆ ਸੀ, ਉਹਦੇ ਵਿੱਚ ਕੋਲੇ ਪਾ ਕੇ ਉਸਦਾ ਨੌਕਰ, ਮਸੰਦ ਦਾ ਨੌਕਰ ਸਤਿਗੁਰੂ ਨੂੰ ਦਿੰਦਾ, ਕਹਿੰਦਾ, ਸਤਿਗੁਰੂ, ਰਾਹ ਦੇ ਵਿੱਚ ਠੰਡ ਲੱਗੇਗੀ, ਇਹ ਟਿੰਡ ਲੈ ਜਾਓ, ਅੱਗ ਸੇਕ ਲੈਣਾ, ਹੱਥ ਸੇਕ ਲੈਣੇ। ਸੋ Guru ਸਵਾਰਿਓ, ਇਸ ਤੋਂ ਅੱਗੇ ਦਾ ਇਤਿਹਾਸ ਆਪਾਂ ਕੱਲ੍ਹ ਨੂੰ ਸਾਂਝਾ ਕਰਾਂਗੇ। ਇੱਥੇ ਆਪਾਂ ਆਪ ਜੀ ਕੋਲੋਂ ਇਜਾਜ਼ਤ ਲਈਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਸ਼ਹਾਦਤ ਸਫ਼ਰ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।